ਕੰਮ ਤਾਂ ਲੋਟ ਆ ਯਾਰ, ਦੋ ਮਿਸਤਰੀ ਇੰਨਾ ਕੰਮ ਕਰਦਾ ਇਕੱਲੇ ਹੀ। ਬਈ ਤਾਰ ਹੁਣ ਸੋਹਣਾ ਲੱਗੂ ਮਾਰੇ ਪਿਆ ਹੋਇਆ। ਕੱਢਦੇ ਕੱਢਦੇ।
ਆਪਾਂ ਟਰੰਕ 'ਚ ਰੱਖਣ ਵਾਲਾ ਬੰਦਾ ਨਹੀਂ ਨਾ ਗੱਗੂ।
ਇਹ ਟਰੰਕ ਵਾਲਾ ਬਣਵਾਇਆ ਨਹੀਂ ਇਹ,
ਇਹ ਇਹ ਤਾਂ ਕਹਿੰਦਾ ਮੈਂ ਤਾਂ ਦੁੱਧ ਦਾ ਹਿਸਾਬ ਲਿਖੀ ਜਾਂਦਾ, ਕਹਿੰਦਾ ਮੈਂ ਤੇ ਤੇ ਮੈਂ ਕਿਹਾ ਗੱਗੂ ਨਹੀਂ ਲਿਖਦਾ, ਫਿਰ ਬੰਦੇ ਬੰਦੇ ਦਾ ਫਰਕ ਹੁੰਦਾ ਹਨਾ।
ਉਹ ਦੁੱਧ ਦੇ ਹਿਸਾਬ ਵਾਲਾ ਹੀ ਹੋ ਰਿਹਾ ਉਹ, ਉਹ ਤਾਂ ਦਸ ਸਾਲ ਟੱਪ ਗਏ। ਵਾਹਿਗੁਰੂ ਵਾਹਿਗੁਰੂ ਜੀ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਮਿੱਤਰ ਬੇਲੀਆਂ ਯਾਰਾਂ ਰਿਸ਼ਤੇਦਾਰਾਂ ਨੂੰ ਸਤਿ ਸ੍ਰੀ ਅਕਾਲ। ਆਪਣੀ ਲੈਂਬੋ ਤੋਂ ਪੱਲੀ ਲਾਤੀ ਤੇ ਦੋ ਕੁ ਦਿਨ ਹੋ ਗਏ ਤਰੇਲ ਨਾ ਮਾਤਰ ਜੀ ਹੁੰਦੀ ਆ, ਪਾਣੀ ਛੁੱਟੀ ਤੇ ਇਸ ਟੋਲ ਚੋਂ। ਖੈਰ ਕੋਈ ਗੱਲ ਨਹੀਂ, ਸਰਜੂ। ਤੇ ਕੱਲ ਰਾਤ ਦੋ ਢੇਰੀਆਂ ਲਾ ਕੇ ਰੱਖ ਲਈਆਂ, ਮਤਲਬ ਚਾਰ ਗੱਟਿਆਂ ਦਾ ਮਾਲ ਅਸੀਂ ਦਵਾ ਦਵਾ ਸਿੱਟ ਲਿਆ ਮੈਂ ਤੇ ਗੱਗੂ ਨੇ ਹੱਥ ਨੇ, ਕਿ ਅੱਜ ਉਹੀ ਥੋੜਾ ਜਿਹਾ ਆਪ ਨੂੰ ਸੌਖਾ ਹੋ ਜੂ, ਇੱਕ ਰਲਾ ਲਾਂਗੇ ਤੇ ਅਗਲੀ ਦੀ ਤਿਆਰੀ ਵੀ ਮਗਰ ਦੀ ਮਗਰ ਹੋ ਜੂਗੀ। ਤੇ ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਤੇ ਮਿਸਤਰੀ ਸਾਹਿਬ ਲੱਗੇ ਹੋਏ ਨੇ ਤੇ ਆ ਛਤੜਾ ਜਿਹਾ ਆਪਣਾ ਇਹ ਤਰਾਈ ਘੱਟ ਸੀ ਇਹਦੀ ਤੇ ਇਹਦੇ ਤੇ ਪਾਣੀ ਵੱਧ ਮਰਿਆ ਵੱਜਿਆ ਹੋਇਆ ਸੀਗਾ, ਤੇ ਤਾਂ ਅੱਜ ਡਿਊਟੀ ਇੱਧਰ ਲਾਉਣੀ ਆ। ਉਮੀਦ ਕਰਦੇ ਹਾਂ ਆਹ ਲਿਪਿਆ ਜਾਊਗਾ ਸਾਰਾ ਕਿ ਇੱਧਰੋਂ ਆਹ ਲਿਪਿਆ ਜਾਊ, ਕੁਛ ਥੋੜਾ ਜਿਹਾ ਅੰਦਰੋਂ ਰਹਿ ਗਿਆ ਸੀ ਉਦਾਂ ਇਹ, ਤੇ ਉਹ ਲਿਪ ਦਿਆਂਗੇ। ਤੇ ਖੈਰ ਸਾਰੇ ਵੀਰਾਂ ਭੈਣਾਂ ਨੂੰ ਨਵੇਂ ਸਾਲ ਦੀਆਂ ਆ ਲੱਖ ਲੱਖ ਵਧਾਈਆਂ। ਤਾਜ ਉਰੇ ਆ, ਉਰੇ ਆਓ ਤਾਜ, ਤਾਜ ਸਿੰਘ ਜੀ ਇੱਥੇ ਆਓ, ਇੱਥੇ ਆਓ। ਅੱਜ ਸਕੂਲ ਜਾਏਗਾ ਹੈਂ?
ਚਾਚਾ, ਮੈਂ ਦਲਾਲਾ ਬਲੌਗ ਦੇਖ ਹੀ ਲਿਆ ਸੀ।
ਹਾਂਜੀ। ਕੀ ਦੇਖ ਲਿਆ ਸੀ?
ਅੱਜ ਬਲੌਗ ਦੇਖਿਆ ਸੀ।
ਦੇਖਿਆ ਸੀ। ਅੱਜ ਸਕੂਲ ਜਾਏਗਾ? ਇਹਨੂੰ ਤਾਂ ਲੈ ਲੈਂਦੇ ਉੱਤੇ।
ਨਹੀਂ, ਖੰਘ ਆ ਗਈ।
ਕਿਉਂ ਖੰਘ ਆ ਗਈ? ਦੀਦੀ ਜਾਊਗੀ ਕੱਲੀ ਦਾ ਜੀ ਨਹੀਂ ਲੱਗਣਾ ਦੀਦੀ ਦਾ ਸਕੂਲ 'ਚ,
ਦੀਦੀ ਮੇਰੀ ਕਾਪੀ ਲੈ ਕੇ ਬਸ ਉਹਦੀ ਆਜੂ।
ਉਹਦੀ ਆ ਜਾਊਗੀ। ਠੀਕ ਆ। ਉੱਧਰ ਦੇਖੋ ਸੋਹਣਾ ਬਣ ਗਿਆ ਘਰ।
ਹਾਂ।
ਹਾਂ
ਹਾਂ।
ਕਿਵੇਂ ਜਿਹਾ ਲੱਗਦਾ ਪੁੱਤ? ਕਿਵੇਂ ਜਿਹਾ ਲੱਗਦਾ ਘਰ? ਘੈਂਟ।
ਹਾਂ।
ਅੱਜ ਕੀ ਹੋ ਗਿਆ ਤੇਰਾ?
ਅੱਜ ਤਾਂ ਕੁਛ ਨਹੀਂ, ਖੰਘ ਆ ਕਹਿੰਦਾ ਮੈਨੂੰ, ਅੱਜ ਜਾਂਦਾ ਨਹੀਂ ਸਕੂਲ।
ਠੀਕ ਆ? ਅੱਜ ਤਾਂ ਨੀ ਜਾਣਾ ਸਕੂਲ? ਭੱਜ ਗਿਆ, ਭੱਜ ਗਿਆ।
ਵਾਹਿਗੁਰੂ ਜੀ। ਅੱਜ ਸਤਾਰਾਂ ਪੋਹ ਇਕੱਤੀ ਦਸੰਬਰ ਬਾਰਾਂ ਵੀਹ ਸੌ ਚੌਵੀ। ਤੇ ਆਜੋ ਮਾਤਾ ਜੀ, ਨਵੇਂ ਸਾਲ ਦੀਆਂ ਵਧਾਈਆਂ ਦੇ ਦਿਓ ਆਪਣੇ ਨਵੇਂ ਸਾਲ ਦੀਆਂ ਵਧਾਈਆਂ ਭਾਈ ਤੁਹਾਡੇ ਕੋਲੇ ਪਹੁੰਚ ਜਾਣਗੀਆਂ ਇੱਕ ਤਰੀਕ ਨੂੰ ਸਾਡੀਆਂ, ਤੇ ਤਾਂ ਕਰਕੇ ਇੱਕ ਦਿਨ ਚ ਪਹਿਲਾਂ ਹੀ ਐਡਵਾਂਸ ਚ ਵਧਾਈਆਂ ਇੱਧਰੋਂ ਭੇਜ ਰਹੇ ਆ ਤੁਹਾਨੂੰ ਸਾਰੇ ਵੀਰੇ ਭੈਣਾਂ ਨੂੰ। ਤੇ ਰੱਬ ਕਰੇ ਦੋ ਹਜ਼ਾਰ ਪੱਚੀ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਵਾਲਾ ਹੋਵੇ, ਵਾਧੇ ਵਾਲਾ ਹੋਵੇ। ਤੇ ਦੋ ਹਜ਼ਾਰ ਚੌਵੀ ਵੀ ਠੀਕ ਰਿਹਾ ਆਪਣਾ। ਤੇ ਬਾਕੀ ਲੋਟ ਆ ਮਾਹੌਲ ਤੇ ਲੱਗੇ ਪਏ ਆ। ਕੱਲ ਇੰਨਾ ਕੁ ਲਿਪ ਲਿਆ ਇਹ, ਇੰਨੀ ਕੀ ਉਮੀਦ ਕਰੀ ਸੀ, ਖੈਰ ਇੰਨਾ ਕੀ ਕੰਮ ਨਿਬੜਦਾ ਬਾਈ ਜਿਹੜਾ। ਤੇ ਆ ਜਿਹੜੀ ਇੱਧਰਲੀ ਕੰਧ ਸੀਗੀ ਗੁਰਤੇਜ ਕੀ, ਹਾਂ, ਇਹਦੇ 'ਚ ਆਲੇ ਬਿਲ ਲਾਈਆਂ ਬਾਹਲੀਆਂ ਵੱਡੀਆਂ ਸੀ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਸੀ, ਵਿੰਗੀਆਂ ਟੇਢੀਆਂ ਆਈਆਂ। ਤੇ ਮਾਤਾ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ
ਸਤਿ ਸ੍ਰੀ ਅਕਾਲ ਬੇਟਾ। ਮੇਰੇ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਸਾਰਿਆਂ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਫੇਸਬੁੱਕ ਤੇ ਦੇਖਦੇ, ਫੋਲੋ ਕਰਦਿਆ ਕਰੋ। ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਜ਼ਰੂਰ ਦੇਖਣਾ। ਬਾਏ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਦੋ ਵਾਰ।
ਚੈੱਕ, ਸਾਰੀ ਕਸਰ ਪੂਰੀ ਕਰਤੀ ਮਾਤਾ ਜੀ ਨੇ। ਤੇ ਹੁਣ ਗੱਡੀ ਆਪਣੀ ਬਾਹਰ ਉਹ ਉੱਥੇ ਟਿਕਾਣੇ ਤੇ ਲਾਉਂਦੇ ਆ, ਚਲਾਉਂਦੇ ਆ, ਪਾਣੀ ਛਿੜਕਾ ਕਰਦੇ ਆ। ਤੇ ਸਮਾਂ ਇਸ ਵਕਤ ਸਵਾ ਕੁ ਸੱਤ ਵਜੇ ਦਾ ਹੋਇਆ, ਅੱਠ ਕੁ ਵਜੇ ਨੂੰ ਬਸ ਆਪਦੀ ਸੀਮੈਂਟ ਦੀ ਰਲਾ ਰਲਾ ਵੀ ਫਿਰ ਕਰਦੇ ਆ। ਤੇ ਸਵਾ ਨੌ ਵਜੇ ਨੂੰ ਭਾਈ ਸਾਹਿਬ ਮਿਸਤਰੀ ਹੋਰੇ ਪਹੁੰਚ ਜਾਂਦੇ ਆ ਮਿਰਜ਼ਿਆਣੇ ਪਿੰਡ ਤੋਂ। ਵਾਹਿਗੁਰੂ। ਲੈ ਸਾਡੇ ਆਸ਼ੇ ਦੀ ਸਟਾਰਟਿੰਗ ਚੈੱਕ ਕਰੋ। ਚੱਲ ਬਈ ਸੱਜਣਾ। ਵਾਹਿਗੁਰੂ। ਇਹ ਹੈਲਮਟ ਆ?
ਹਾਂ,
ਕਿੱਧਰ ਚੱਲਿਆ ਤੜਕੀ?
ਲੱਖੇ ਕੇ ਘਰੇ।
ਠੀਕ ਹੈ, ਕੜਾਹੀ ਛੱਡਣ ਜਾਨਾ।
ਠੀਕ ਹੈ, ਖੋਆ ਬਣਾਉਣਗੇ ਲੱਖੇ ਗਏ। ਛੁੱਟੀ ਅੱਜ ਤੂੰ ਕਿੱਧਰ ਜਾਈ ਜਾਂਦੀ ਆ ਤਿਆਰ ਹੋ ਕੇ ਪੁੱਤਰੀ?
ਗਿਰੀ ਬੜੀ ਕਾ ਇਹ ਹੈਗੀ ਅੱਜ ਅੱਜ ਦਾ ਕੰਮ ਡਰ ਲੂਗਾ।
ਅੱਜ ਛੁੱਟੀ ਕਰਾ ਦਈਏ? ਅੱਜ ਕਾਹਦਾ ਕੰਮ ਆ?
ਕੰਮ ਡਲੂਗਾ।
ਅੱਛਾ, ਛੁੱਟੀਆਂ ਮਿਲਣਗੀਆਂ ਕਿੱਦਾਂ?
ਅੱਜ ਮੰਮਾ ਲੈਣ ਆਉਂਗੇ।
ਆ ਜਾਣਗੇ, ਲੈ ਆਉਣਗੇ ਕੋਈ ਨਾ।
ਲੈ ਆਓ।
ਲਿਆਵਾਂਗੇ ਕਹਿ ਕੋਈ ਤਾਜ ਦਵਾਈ ਦਵਾ ਕੇ ਲਿਆਵਾਂਗੇ ਨਾਲ ਤੈਨੂੰ ਪੱਕਾ ਪ੍ਰੋਮਿਸ।
ਪੱਕਾ ਪ੍ਰੋਮਿਸ? ਖਾਣੇ ਦੀ ਛੁੱਟੀ ਵੇਲੇ।
Promise promise.
ਚੱਲ ਮਾਸੀ ਆਜਾ। ਲੋ।
ਸਕੂਲ ਮਨਪ੍ਰੀਤ ਬਾਗ ਜੂਆ, ਤੂੰ ਪਾਣੀ ਛਿੜਕ ਲਾ। ਐਂ ਕਹਿੰਦਾ ਮੈਂ ਸਕੂਲ ਬਾਗ ਜਾਣਾ, ਤੂੰ ਪਾਣੀ ਛਿੜਕ ਲਾ।
ਮੰਮਾ ਛਿੱਕ ਦੂਗੀ ਤੇ ਉਹਨਾਂ ਨੇ।
ਚੱਲ ਮੱਲਾ,
ਤਾਂ ਘੈਂਟ ਆ। ਮੇਰਾ ਵੀ ਲੱਗਦਾ।
ਰਾਤ ਫਿਰ ਬਾਗ ਤਾਂ ਉਸੇ ਟਾਈਮ ਹੀ ਗਏ ਹੋਵੋਗੇ।
ਬਾਅਦ ਵਿੱਚ ਚਾਰ ਵਜੇ ਵਗ ਗਏ ਸੀ।
ਠੀਕ। ਗੱਗੂ ਨੂੰ ਤਾਂ ਪੁੱਛ ਲਓ ਮਿਸਤਰੀ, ਜੀ ਲੱਗ ਗਿਆ ਇੱਧਰ ਆ ਕੇ?
ਕਿਹਦਾ?
ਗੱਗੂ ਨੂੰ ਤਾਂ ਪੁੱਛ ਲਓ, ਜੀ ਲੱਗ ਗਿਆ ਇੱਧਰ ਆ ਕੇ ਗੱਗੂ ਦਾ?
ਜੀ ਤਾਂ ਲੱਗਦਾ, ਜੀ ਤਾਂ ਲੱਗਦਾ ਸਾਡਾ ਐ ਰੋਜ਼ ਹੀ ਰਾਤ ਰਹਿਣਾ ਹੈ।
ਹੈ
ਉਹ ਲਵਾ ਦਾਂਗੇ ਜੀ ਲਵਾਉਣ ਤੇ ਕੀ ਕਰਨਾਗਾ।
ਦਵਾ ਦੇ ਸਿਰ ਤੇ ਬੱਠਲ ਹੀ ਰਿਹਾ ਜਦੋਂ ਮੈਂ ਜੀ ਆਪੇ ਲੱਗੀ ਹੈ ਨਾ।
ਆ ਤੇ ਖੜਾ ਕਰ ਲਾਇਆ ਆ ਲਾਇਆ।
ਇਹ ਰਾਤ ਯਾਰ ਅਸੀਂ ਮੈਂ ਕਿਹਾ ਦੋ ਢੇਰੀਆਂ ਸਿੱਟ ਲੈਣੇ ਅੱਡੋ ਅੱਡੀ,
ਨਾ ਬ੍ਰੇਕਿੰਗ ਚੀਜ਼ ਰਾਤਾ ਸੱਟ ਕੇ ਰੱਖ ਲਈ ਮਹਾਂ ਨੂੰ ਹਿੱਟੀ ਲੈਣੇ ਆ।
ਇੱਕ ਢੇਰੀ ਇੱਧਰ ਲਾਈ ਸੀ, ਇੱਕ ਉਹ ਅੱਡ, ਦੋ ਥਾਂ ਸਿੱਟ ਲਿਆ ਸੀਗਾ, ਦੋ ਪੂਰ ਹੋ ਗਏ ਬੜੀਆਂ ਨੇ ਨੂੰ। ਉਠਾ ਦੇ, ਉਠਾ ਦੇ, ਦਵਾ ਦਵਾ। ਚਾਹ ਪੀ ਲਾ ਘੁੱਟ ਕੇ ਯਾਰ। ਉਹ ਚਾਹ ਪੀ ਲਾ। ਚੰਗਾ, ਚੱਕ ਲਈ ਗ੍ਰਾਈਂਡਰ ਫਿਰ। ਪਹਿਲਾਂ ਉਹ ਲਿਆਵਾਂ ਸੱਚ ਬੋਰਡ ਹਨਾ।
ਲਾਲ ਜਿਹਾ ਥੱਲੇ ਹੀ ਮਾਰੀ ਚਲੀ ਪਾਣੀ।
ਥੱਲੇ ਉਹਨੂੰ ਕਹਿ ਮੈਂ ਥੱਲੇ ਪਾਣੀ ਘੱਟ ਵੱਜਿਆ, ਮਾੜਾ ਜਿਹਾ ਮਾਰ ਦੀ। ਲਾਡੀ ਚਾਹ ਪੀ ਲਾ ਤੂੰ ਕੁੜ ਗਿਆ ਸਕੂਲ ਚੱਲ ਆਇਆ ਆਏ ਛੱਡ ਗਿਆ ਮੈਂ ਨਾ ਮੈਂ ਨਹੀਂ ਆਨੀ ਉਹਦੀ ਘਰੇ ਉੱਡ ਜਾਂਦੀ ਹੈ ਕਹਿ ਕੇ।
ਲਾ ਜੇ ਥੱਲੇ ਹੀ ਮਾਰ ਰਿਹਾ ਆਪਾਂ ਤਾਂ ਸੋ ਗਿਆ, ਫਿਰ ਥੱਲੇ ਮਾਰ ਦਾਂਗੇ।
ਓਏ ਉਰੇ ਆ, ਉਰੇ ਆ।
ਥੱਲੇ ਹੋਏ ਕੰਮ ਕਰ ਮੌਕੇ ਹੁੰਦੇ ਕੰਮ ਕਰ।
ਵਾਹਿਗੁਰੂ। ਆ ਜਾ, ਉਹਨੂੰ ਕਦੇ ਰੱਬ ਦਾ ਨਾਂ ਲਈਏ। ਇਸ ਪਾਸੇ ਲਾਵਾਂਗੇ ਉਸ ਪਾਸੇ
ਇੱਥੇ ਪੁੱਛਾਂ ਕਿ ਕਿੰਨੇ ਦਾ ਆਉਂਦਾ ਹੈ?
ਇੱਥੇ ਹੀ ਲਾ ਲਾ ਬਸ ਯਾਰ, ਉਧਰ ਤਾਂ ਆਪੇ ਬਾਜਿਆਂ ਪੈੜ ਤੋਂ ਵੀ।
ਪਤਾ ਨਹੀਂ ਤੁਹਾਡੇ ਸਾਹਮਣੇ ਇੱਥੇ ਕੀ ਤਾਂ ਮਿਲਦਾ ਕਿ ਨਾ ਮਿਲਦਾ, ਤਾਂ ਹੀ ਲਿਆਂਦਾ ਮੈਂ, ਨਾ ਮਿਲਿਆ ਫੇਰ ਨਾ ਖਾਣਾ ਆ ਫੇਰ ਆਪੇ ਹੋਈ ਜਾਊਗੀ।
ਹੂੰ
ਉਹ
ਬੰਨੀ ਹੋਈ ਆ ਜਾਲੀ, ਚੜ ਜਾਣਗੇ ਬੋਚ ਕੇ।
ਉਹ ਆ ਲਿਆਵਾਂਗੇ।
ਹਾਂ
ਚੱਲ ਤੈਨੂੰ ਲਾਈਵ ਪੈੜ ਤੇ ਚੜਾਵਾਂਗੇ ਅੱਜ ਕੈਮਰਾ ਲਾ ਕੇ। ਚਲੋ ਜੀ ਸਾਹਿਬ ਜੀ, ਵਾਹਿਗੁਰੂ ਜੀ।
ਚੰਗਾ ਬਾਈ।
ਆਇਆ ਗੱਗੂ, ਮਿਸਤਰੀ ਦਾ ਹੋਕਰੇ ਮਾਰੀ ਜਾਂਦੇ ਹੈਗੇ।
ਹਾਂ
ਇੱਥੇ ਖੜਾ ਹੈ।
ਹੋਰ
ਕੀ ਹੋ ਗਿਆ? ਆ ਲੈ ਉਹ ਲਾਓ ਗੱਟੇ।
ਗੱਟੇ ਦਾ ਕੋਲ ਹੀ ਪਏ ਆ, ਚੱਕਦੇ ਆ ਕਿ ਪਈ ਰਹਿਣ ਦੇ ਪੌੜੀ?
ਚੱਕ ਦੇ ਬੜੇ ਪੌੜੀ।
ਉਧਰਲੇ ਪਾਸੇ ਕਰ ਦਿੰਦਾ ਪੌੜੀ ਉਹ।
ਤੂੰ ਐਂ ਕਰ, ਤੰਬੇ ਨਾਲ ਲਾ ਲਾ ਐ ਨਾ ਕੌਲੇ ਨਾਲ ਲਾ ਲਾ, ਕੌਲੇ ਨਾਲ ਬੱਠਲ ਬਣਾਉਣਾ।
ਨਾ ਇੱਧਰ ਲਾ ਕੇ ਰੱਖ ਲੈਣਾ।
ਹਾਂ ਕੌਲੇ ਨਾਲ ਇੱਧਰ ਸੇਵਕਾ
ਹਉ ਉਹ ਬ- ਉਹ ਬੱਠਲ ਧਰ ਦਿਆ ਕਰਾਂਗੇ ਜੀ, ਇੱਧਰ ਲੋੜ ਪਊਗੀ।
ਤੂੰ ਲੋਕ ਲੱਗ ਲੱਗ
ਹਾਂ
ਉਹ ਇਹ ਤਿਲਕ ਕੇ ਡਿੱਗੂਆ
ਤੂੰ
ਤਿਲਕਣਾ ਇੱਧਰ ਪਾਣੀ ਦਾ।
ਲਾਲ ਮਿੱਟੀ ਹੈ, ਇਹ ਕਹਿੰਦਾ ਡਿੱਗੂਗਾ।
ਤੇ ਡਿੱਗੂ ਆ।
ਤੂੰ ਨਾ ਮੇਰੇ ਉੱਤੇ ਪਿਆ ਹੋਈ ਕਿਤੇ, ਮੇਰੇ ਉੱਤੇ ਨਾ ਪਿਆ ਹੋਈ ਕਿਤੇ। ਉਹਦਾ ਪੈਰ ਤਾਂ ਕੱਲ ਚੈੱਕ ਕਰ ਲਈ ਸੀ ਮੈਂ।
ਆ ਕੈਸੀ ਫੜਾਈ,
ਆਏ
ਕੈਸੀ ਫੜਾਈ।
ਆ ਲੈ ਜਾ ਗੱਟੇ ਉਧਰ ਗੱਗੂ, ਵਿਛਾ ਦੇ ਗੱਟੇ ਉਧਰ। ਆ ਬਾਈ ਨੂੰ ਇੱਟਾਂ ਫੜਾ ਦੇ, ਆਲੇ ਚ ਫਸਾ ਦੇਣਗੇ। ਆ ਪਈਆਂ। ਲਓ ਜੀ, ਹੌਲੀ ਥੱਲੇ ਮੈਂ ਖੜਾਂਗਾ। ਹੈਂ ਤੂੜੀ ਲੱਗਦੀ ਆ।
ਲੈ ਨਹੀਂ ਇੱਟ
ਵੈਰੀ ਗੁੱਡ।
ਥੱਲੇ ਖੜਾ
ਨਿਕਲਿਆ ਨਿਕਲਿਆ।
ਵਿੱਚ ਮਾਰੇ।
ਹੋਰ ਬੋਣੀ ਕਰਦੇ ਕਿਤੇ। ਕੀ ਹੋ ਗਿਆ ਕਿ ਚਿੱਬ ਪੈ ਗਏ? ਠੱਠਾ ਠਠੇਰਾ ਫੁੱਟ ਜਾਣਗੇ ਓਏ।
ਵੈਰੀ ਗੁੱਡ ਦੀ ਲਾਲਟੈਨ ਦੋ ਮਿੰਟਾਂ 'ਚ ਮੁੜਕਾ ਆਉਣ ਲਾ ਦਿਆਂਗੇ ਚੋਬਰਾਂ ਨੂੰ। ਲਓ ਬਾਈ ਜੀ ਯੰਤਰ ਆਪਣਾ ਹੂੰ ਲਾ ਦਿਆਂ ਪਲੱਗ। ਆ ਬੱਠਲ ਫੜ ਖਾਲੀ ਖੜ ਜੀ, ਉਹ ਪਰਲੇ ਬਾਈ ਨੂੰ ਫੜਾਈ ਜਾਈ ਬੱਠਲ ਕਰਾਂ। ਕਿੱਧਰ ਆ ਮੂੰਹ ਸਿਰੇ ਦਾ ਦੇਖੀ ਮਾੜੀ ਸੋਚ ਦੱਬ ਕੇ ਬਾਈ ਇਹਦੀ ਆ ਤਾਰ ਅੜੂ ਕਿੱਧਰ ਤੇਰੀ, ਗਿੱਲਾ ਸਿੱਲਾ ਜਿਹਾ ਕੰਮ ਆਗਾ ਇੱਕ।
ਪਲੱਗ ਉਹਨੇ ਸਾਢੇ ਜੀ ਪਲੱਗ
ਕਿਹੜੇ ਪਾਸੇ ਆ ਮੂੰਹ ਸਿਰੇ ਦਾ ਬਦਲ ਕੇ ਦੇਖ ਲੈਨੇ ਆ। ਦੇਖੀ ਖੜ ਜਾ ਫਿਰ। ਉਹ ਡਰੀ ਜਾਂਦਾ ਕੋਈ ਖੜਾ ਟੇਢਾ ਹੀ ਹੋਈ ਜਾਂਦਾ। ਡਰਨਾ ਚਾਹੀਦਾ ਵੀ ਆ ਬਲੇਡ ਟੁੱਟ ਜਾਂਦਾ ਹੁੰਦਾ ਕਈ ਵਾਰੀ ਮੱਲਾ।
ਉਹ ਦੀਗਾ
ਹਾਂ
ਤੂੜੀ ਇੱਥੇ ਕਹਾ ਨਾਲ ਤਾਂ ਨਹੀਂ ਲੱਗਦੀ ਹੋਣੀ ਰੇ ਤੂੜੀ
ਤੂੜੀ ਮਾੜੀ ਮੋਟੀ ਨੀਵੀਂ ਹੋਊ ਇਹਦੇ ਨਾਲ ਤਾਂ, ਕਿਉਂ ਕਿ ਦਿੱਕਤ ਆ?
ਅੱਗ ਨਾ ਲੱਗੇ ਪਤੰਗੇ ਲੱਗੇ।
ਗਾਹਾਂ ਦਾ ਨੀ ਟੱਪਦੇ ਪਤੰਗੇ। ਆਪਾਂ ਇਧਰੋਂ ਪਲੱਗ ਹਿਲਾ ਹਿਲਾ ਦੇਖੀਏ ਤੇ ਉਧਰੋਂ ਸੋਚੀ ਦੀ ਛੱਡੀ ਸੀਗੀ।
ਨਾ ਪਤੰਗੇ ਦਾ ਪੈਪ ਦੇ ਵਿੱਚ ਜਾਂਦੇ ਆ।
ਨਹੀਂ ਲਾਉਣਾ ਪੈਂਦਾ ਫਿਰ ਠੰਡ ਲੱਗੂਗੀ ਭਾਈ ਰੱਖ। ਕਿਵੇਂ ਆ ਚੱਕ ਓਏ
ਨਾਲ ਨਹੀਂ ਵੱਢਣੀ।
ਹੈਂ ਆ ਜਾਓ ਕਹਾਣੀ ਹੈ ਜੀ, ਉੱਤੋਂ ਦੀ ਕੋਲੇ ਦੇ ਕਰ ਲਾਂਗੇ ਤਾਰ ਇਧਰੋਂ ਸਿੱਧੀ। ਇੱਥੇ ਰੱਖ ਦੇ ਕੇ ਦੁਬਾਰੇ ਤਾਰ ਕੱਢ ਕੇ ਸਿੱਧੀ ਕਰ ਲਾਂਗੇ।
ਆ ਪਹਿਲਾਂ ਵੱਠਾ ਬੂੰਜ ਅੱਬੂ ਸਾਰੇ ਆ ਪਾਸੇ ਕੱਪੜੇ ਦਾ
ਹੋਰ
ਅਰੇ ਗਿੱਲੇ ਕਰੇ ਸੀ।
ਪਾਸੇ ਵੱਠਾ ਬੂੰਜ ਪਹਿਲਾਂ।
ਇਹਨੂੰ ਲਿਬੜਨਾ ਦੇਗਾ ਤਾਂ ਹੀ ਹੱਥ ਵੱਢੇ ਜਾਂਦੇ ਆਪਣੇ।
ਹੁਣ ਦੇਖੀ।
ਇੱਥੇ
ਆ ਦੇਖ।
ਕੰਮ ਦਾ ਲੋਟ ਆ ਯਾਰ, ਦੋ ਮਿਸਤਰੀ ਇੰਨਾ ਕੰਮ ਕਰਦਾ ਇਕੱਲੇ ਹੀ। ਹੁਣ ਤੁਸੀਂ ਐ ਨਾ ਕਹਿ ਦਿਓ ਕਿਤੇ ਬੰਦੇ ਦੋ, ਅਸੀਂ ਦਿਹਾੜੀ ਤਿੰਨ ਦੀ ਲਵਾਂਗੇ।
ਇਹਦਾ ਐ ਸੀ ਜਾਣ ਵੀ।
ਹਾਂ, ਚੈੱਕ ਕਰੰਟੀਆਂ ਨਹੀਂ ਖੜਨ ਦਿੰਦੇ।
ਮਸਲਾ ਬੜੀ
ਲੈ।
ਆਉਣ ਦੇ ਬਈ, ਤਾਰਾਂ ਨੇ ਇੱਥੇ, ਮਾੜੇ ਧਿਆਨ ਨਾਲ ਗੱਗੂ। ਆਹ ਥੋੜਾ ਰਹਿ ਗਿਆ ਕੰਮ। ਹਾਓ ਹਾਂ,
ਬਾਕੀ ਆ ਕਹੇ।
ਚੈੱਕ, ਸੋਹਣੀ ਗੱਲਬਾਤ ਹੋ ਗਈ ਸੁੱਖ ਨਾਲ। ਹੁਣ ਸੋਹਣਾ ਲੱਗੂਗਾ ਕੋਈ ਲਿਪਿਆ ਹੋਇਆ।
ਹੂੰ
ਕਰ ਕੱਢਦਾ ਬਈ ਤਾਰ, ਹੁਣ ਸੋਹਣਾ ਲੱਗੂ ਮਾ ਲਿਪਿਆ ਹੋਇਆ।
ਹੈ ਕੱਢ ਦੇ ਤਾਰ।
ਕੱਢਦੇ ਕੱਢਦੇ ਇੱਥੇ
ਤੂੰ ਐ ਕਰ,
ਮੈਂ ਫੜੀ ਕਰਾਂ ਹੈ।
ਕਰੰਡੀ ਹੋਰ ਲਿਆ ਤੂੰ,
ਆ ਪਲੱਗ ਕੱਢਦੇ ਬਈ ਇੱਥੋਂ ਕਰ।
ਲੱਗ ਕਰ ਤੂੰ ਖੜ ਜਾ।
ਕਰੰਡੀ ਹੋਰ ਲਿਆਂਦੀ ਆ ਗਾ ਵੀ
ਉਹ ਫੜਾ ਦਿੰਨੇ ਇੱਕ ਉੱਥੇ ਪਈ ਆ ਆਪਣੇ।
ਉਹ ਬਣਾ ਦੇ।
ਕਿਹਨੇ ਇਹ ਕਿ ਦੋ ਦਾ ਫਿਰ ਨਿਆ ਲਾਉਣ ਲੱਗ ਜਾਂਦਾ ਇਹ।
ਇਹ ਕਹਿੰਦਾ ਮੈਂ ਦੋ ਕਰੰਟ ਰੱਖੂਆਂ। ਕਰ ਚੱਕਦਾ ਬਈ
ਕੱਢ ਦੇ। ਉਹ ਮਿਰਚਾਂ ਚੂਰੀ ਵੜ ਦੋ ਨੌ ਰੋਟੀਆਂ ਦੀ।
ਇੱਥੇ।
ਮੈਂ ਚੂਰੀ ਪਾਉਣ ਦਾ ਬੱਚਾ ਕਰਦਾ ਸੀ।
ਹੋਰ ਕੁਛ
ਉਹ ਕਿਵੇਂ ਲੱਗ ਰਹੀ ਹੈ ਯਾਰ, ਪਰ ਕੋਈ ਲੱਗੇ ਬਰਾ ਖੀਰਾ ਤੇ ਕੰਮ ਟੇਢਾ ਯਾਰ। ਉਹ ਫਿਰ ਹੋਰ ਰਾਤ ਨੂੰ ਭਾਵੇਂ ਬਾਰਾਂ ਰੋਟੀ ਖਾਧੀ ਆ।
ਹੈ? ਚੰਗੀ ਗੱਲ ਆ, ਭੁੱਖ ਲੱਗਦੀ ਏ। ਇੰਜਣ ਵੀ ਉਨਾਹਠ ਗਿਆਰਾਂ ਵਾਲਾ ਹੈਗਾ, ਖਰਚਾ ਤਾਂ ਵੱਧ ਪਾਊਗੀ। ਉਨਾਹਠ ਗਿਆਰਾਂ ਵੀ ਕਹਿੰਦੇ ਹੁੰਦੇ ਗੱਗੂ, ਤੈਨੂੰ ਸੱਚ ਭੁੱਲ ਹੀ ਗਏ ਹੋਏ।
ਬਾਹਰ ਕੁਛ ਕਹਿੰਦੇ ਲੋਕ ਤਾਂ।
ਅੱਠ ਗਿਆਰਾਂ।
ਬੰਦਾ ਆ ਗਿਆ ਗੁਰਤੇਜ।
ਹਾਂਜੀ ਹਾਂਜੀ, ਆ ਗਏ।
ਹੈ ਤਾਂ ਬੰਦਾ ਹੀ ਆ ਕਿ ਬੰਦਾ ਲਵਾਉਣ ਆਇਆ।
ਹੈ ਬੰਦਾ।
ਚੱਕੋ ਮੌਜ ਕਰੋ, ਇਕੱਠੇ ਹੀ ਸੌਦਾ ਮਾਰ ਲੈਂਦਾ ਤੀਹ ਰੁਪਏ ਦੇ ਹਿਸਾਬ ਨਾਲ। ਲੋੜਾ ਸੌਦਾ। ਉਹ ਛੋਟੇ ਮਿਸਤਰੀ ਨੂੰ ਫੜਾ ਦੇ ਇੱਕ ਦਸਤਾਨਾ। ਪਾਏਗਾ ਬਈ ਦਸਤਾਨੇ?
ਪਾ ਲੈ ਯਾਰ, ਆ ਠਰੀ ਜਾਂਦੇ ਹੱਥ, ਇੱਕੋ ਹੀ ਨੇ, ਇੱਕੋ ਹੁੰਦਾ ਬਸ, ਆਹੀ ਸਾਈਜ਼ ਹੁੰਦਾ ਇਹਨਾਂ ਦਾ।
ਇਹ ਇੱਥੇ ਜਾਊਗਾ।
ਲੋਟ ਹੈਗੇ ਉਹ ਯਾਰ।
ਹੁਣ ਭਾਈ ਬਲੌਗਰ ਤੇ ਬਹੁਤ ਜ਼ਿਆਦਾ ਖਿੱਚ ਆ ਰਹੀ ਹੈ।
ਹੈਂ
ਹੁਣ ਬਲੌਗਰ ਤੇ ਮਹੀਨਾ ਹੋ ਗਿਆ ਤੜੇ ਨੂੰ ਤੇ ਜਦ ਪੂਰੀ ਖਿੱਚ ਹੈ। ਜੇ ਕੋਈ ਵੀਰ ਭਰਾ ਹੁਣ ਇਹਦੀ ਮਦਦ ਕਰ ਸਕਦਾ ਤਾਂ ਕਰ ਜਾਓ।
ਗੱਗੂ
ਹੁਣ ਥੱਕ ਗਿਆ ਇਹ ਕੰਮ ਕਰਾਉਣ ਦੀ।
ਕਿਹੜੇ ਲੋਟ ਦੀ, ਆਰਥਿਕ ਕੇ ਦੂਜੀ?
ਆ ਨਹੀਂ ਨਹੀਂ, ਆਰਥਿਕ ਵੀ ਚੰਗੀ ਆਰਥਿਕ ਦਾ ਆਪਾਂ ਤੇਰਾ channel ਜੀ ਉਹ ਕਰੀ ਜਾਣਾ, ਇੰਨੇ ਨਾਲ ਹੀ ਹੋ ਜੇ ਚੱਲ। ਤੇ ਹਾਂ, ਤੇ ਆਹ ਜਿਹੜਾ ਆਪਣਾ
ਦੇਖੀ ਜਾਣਾ।
ਉਹਦੇ ਦੋਨੇ ਪਾਸੇ ਦੇ
ਫਿਜ਼ੀਕਲ ਤੌਰ ਤੇ ਵੀ ਮਦਦ ਦਵਾਉਣੀ ਚਾਹੀਦੀ। ਹੁਣ ਥੱਕ ਗਏ ਤੁਸੀਂ।
ਨਹੀਂ ਹੈ ਤਾਂ ਠੀਕ ਹੈ, ਗੱਡੀ ਵਧੀਆ ਰੁੜੀ ਫਿਰਦੀ ਆ। ਗੱਗੂ ਆਸੇ ਪਾਸੇ ਜੇ ਮਰੀ ਜਾਵੇ, ਦੋ ਤਿੰਨ ਦਿਨ ਇੱਧਰ ਆਇਆ ਨਹੀਂ, ਫਿਰ ਮੈਂ ਕਿਹਾ ਐਂ ਕਰੋ ਮੇਰਾ ਅਠਾਈ ਦਿਨਾਂ ਦੇ
ਨਹੀਂ, ਉਹ ਹੋ ਗਿਆ ਮੰਨ ਕੇ ਚੱਲ
ਹਾਂ ਅਠਾਈ ਦਿਨਾਂ ਦਾ ਹਿਸਾਬ ਕਰ ਦੋ ਮੈਂ ਕਿਹਾ ਮੇਰਾ। ਹੱਸੀ ਜਾਂਦਾ ਸੀ ਗੱਗੂ ਨੂੰ।
ਤੂੰ ਹਿਸਾਬ ਵੀ ਕਰਾ ਲਾ, ਅਸੀਂ ਲਵਾ ਜਾ ਕਰਦੇ ਵਧੀਆ। ਅਠਾਈ ਨੂੰ ਤੀਹ ਮੰਨ ਲੈ, ਆਪਣਾ ਬਾਰਾਂ ਕਿੰਨਾ ਬਣ ਗਿਆ ਸੀਗਾ?
ਹਾਂ ਮਹੀਨੇ ਮਹੀਨੇ ਦੇ।
ਤੀਹ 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 ਗੁਣਾ ਚਾਰ ਤੇ ਗੁਣਾ ਬਾਰਾਂ ਹਜ਼ਾਰ।
ਹਾਂ ਠੀਕ ਆ, ਮਿਸਤਰੀ ਦਾ ਹਿਸਾਬ ਕਰਤਾ ਗੁਰਤੇਜ ਨੇ ਗੱਗੂ ਨਾਲ।
ਬਾਰਾਂ ਹਜ਼ਾਰ ਤਾਂ ਆਪਾਂ ਨੂੰ ਮੁੱਕਦਾ ਨਹੀਂ ਸੀ, ਫਿਰ ਅਸੀਂ ਘੰਟਾ ਘੰਟਾ ਲਵਾ ਜਾ ਕਰਦੇ।
ਭੇਜਦੀ ਹੁਣ ਗੱਗੂ ਨੂੰ ਆਪਾਂ।
ਗੁੱਗੂ ਨਾਲ ਗੱਲ ਕਰ ਲੈਂਦੇ ਜਦੋਂ ਆ ਗਿਆ ਕਰਦਾ ਵਿੱਚ ਖਿੱਚ ਕੇ
ਤੂੰ ਆ ਗਿਆ ਹੁਣ, ਲੈ ਆ ਦਸਤਾਨਾ ਫੜਾ ਓਏ ਗੁਰਤੇਜ ਨੂੰ ਇੱਕ, ਚੱਕ ਬੱਠਲ
ਚੱਕ ਲਾਂਗੇ।
ਲੈ।
ਲੈ ਥੱਲੇ ਆਊਗਾ।
ਠੀਕ ਆ, ਬੰਦਾ ਤਾਂ ਆਪੇ ਘਰੇ ਆ ਗਿਆ ਹੈ।
ਹਾਂ ਹਾਂ ਹਾਂ,
ਚਾਹ ਪਈ ਆ ਜੱਗ 'ਚ ਤੇਰੇ ਵਾਸਤੇ ਗਰਮ ਗਰਮ, ਪਹਿਲਾਂ ਚਾਹ ਪੀ।
ਕਾਫੀ ਚੱਲਣ ਦੇ ਫਿਰ ਹੁਣ ਉਹ ਵੀ ਲੈਤਾ ਬਾਰਾਂ ਹਜ਼ਾਰ ਰੁਪਇਆ ਵੀ ਲਾਉਣਾ।
ਹੈਂ ਕੌਫੀ ਪਿਆ ਦਿੰਦਾ ਤੂੰ, ਤੂੰ ਆਇਆ ਕਰ ਯਾਰ, ਕੌਫੀ ਭਾਵੇਂ ਸੱਤ ਟਾਈਮ ਪੀ ਲਈ ਤੂੰ, ਹੋਰ ਦੱਸ। ਕਾੜ ਕਾੜ ਪਿਆਵਾਂਗੇ ਤੈਨੂੰ।
ਉਹ ਦੇਖੋ ਟਾਲਦਾ ਫਿਰਦਾ ਉਹ, ਕਦੇ ਕਹਿੰਦਾ ਮੈਂ ਰੋਟੀ ਖਾਣੀ ਆ,
ਉਹਦਾ ਰੋਟੀ
ਇੱਕ ਪਾਸੇ ਦੇ ਨਾਲ ਤਾਂ
ਕਦੇ ਕਹਿੰਦਾ ਮੈਂ ਚਾਹ
ਖਾਂਦਾ ਉਹ
ਧਿਆਨ ਦੇਖ ਲੈ।
ਪੀਣੀ ਆ।
ਵਾਲੇ ਚਿਰ ਦਾ ਲੱਗਾ, ਉਹ ਭੁੱਖ ਲੱਗੀ ਹੈ ਕਹਿੰਦਾ। ਬਾਈ ਆ ਦੇਖ ਕੇ ਲਿਆਂਦੇ ਸਾਰੇ ਸੈੱਟ ਆ ਗਏ, ਚਾਰ ਸੈੱਟ ਲੈ ਆਏ ਮਿੱਤਰੀਆ। ਨਵੇਂ ਤਾਂ ਨਹੀਂ ਪਾਉਣੇ ਬਾਈ ਤੂੰ? ਹੋਰ ਲੋਟਾ, ਯਾਤਰਾ ਸਫਲ ਰਹੀ?
ਵਧੀਆ ਸਭ ਵਧੀਆ।
ਚੱਲ ਵਧੀਆ।
ਆਹ ਦੇਖ ਲੈ, ਨੀ ਗੋਠਾ ਵੀ ਆ ਇੱਕ ਪਾਸੇ ਦੇ, ਇੱਕ ਪਾਸੇ ਦੇ ਆ ਲੈ।
ਇਹ
ਆਓ ਅੱਡ ਦਾ ਹੋ।
ਹਾਂ ਯਾਰ, ਉੱਠ ਲੱਗ ਗਈ। ਹਾਂ ਵੀ ਰਸਾ ਉੱਠਾ ਹੈ
ਹੈ ਸਹੀ ਆ, ਸਹੀ ਆ, ਗੂਠਾ ਪਰੇ ਹੈਗਾ।
ਹੈ। ਹਾਂ ਠੀਕ ਹੈ।
ਠੰਡ ਲੱਗ ਰਹੀ ਹੈ ਤੁਹਾਨੂੰ?
ਨਾ ਠੰਡ ਨਹੀਂ, ਠੰਡ ਠੰਡ ਨਹੀਂ ਲੱਗੀ।
ਉਹ ਤਾਂ ਮਿਸਤਰੀਆਂ ਨੂੰ ਵੀ ਘਰੇ ਜਾ ਕੇ ਕਹਿੰਦੇ ਹੋਣਗੇ ਵੀ ਅੱਜ ਤੁਸੀਂ ਇਸ ਵੇਲੇ ਚਾਹ ਪੀਤੀ। ਮਿਸਤਰੀਆਂ ਵੀ ਜਮਾ ਏ ਟੂ ਜ਼ੈਡ ਡਿਟੇਲ ਆਨਲਾਈਨ ਹੋ ਰਹੀ ਹੋਊ ਹਨਾ, ਜਿੰਨੇ ਦਿਨ ਤੇਰੇ ਕੋਲੇ ਹੈ ਹਨਾ ਮਿਸਤਰੀਆ। ਘਰੇ ਪਤਾ ਲੱਗ ਗਿਆ ਹੋਊ ਸਾਰਾ ਵੀ ਹੁਣ ਚਾਹ ਪੀਂਦੇ ਨੇ, ਹੁਣ ਰੋਟੀ ਖਾਂਦੇ ਨੇ, ਇੰਨਾ ਕੰਮ ਰਹਿ ਗਿਆ।
ਚੱਲ ਬੰਦਾ ਦੇਖ ਕੇ ਯਾਦ ਕਰ ਲੈਂਦਾ ਕਿਸੇ ਟਾਈਮ।
ਸਹੀ ਗੱਲ ਆ।
ਤੇ ਸਿਰੇ ਚੱਕ ਯਾਰ, ਥੱਲੋਂ ਦੂਜੀ ਦੂਰ ਪਈ ਹੈ।
ਚਲਾ ਲਾ।
ਇੱਥੇ
ਇੱਥੇ ਸੀਗੀ ਇੱਕ ਕਿ ਹੋਰ ਚਾਹੀਦੀ ਇੱਕ?
ਆ ਮੈਂ ਇੱਥੇ ਟੋਕਣੇ ਉਹ।
ਅੱਛਾ ਆ ਗਿਆ। ਕਿਉਂ ਲਵਾਉਂਦੇ ਨਾ ਜਾਨਵਰ ਜੀ।
ਬਹਿ ਜਾ, ਬਹਿ ਕੇ ਦੇਖ ਲਾ।
ਬਸ ਬੈਠ ਕੇ ਦੇਖਿਆ ਇੱਕ ਆ ਯਾਰ ਕੌਲੇ ਲਾਜ਼ਮੀ ਲੋਡ ਕਰਿਓ।
ਕੌਲੇ ਉੱਚੇ ਕਰਨੇ ਆ ਇਹ, ਫੇਰ ਇਹਨਾਂ ਨੂੰ ਸੈੱਟ ਕਰਾਂਗੇ।
ਅੱਛਾ, ਹੁਣ ਨਹੀਂ ਕਰਦੇ ਗੇ।
ਹਾਂ, ਆ ਗਿਆ ਬਈ।
ਕਹਿੰਦਾ ਮੇਰਾ ਹਿਸਾਬ ਕਰ ਦੇਣਾ ਜੇ ਥੱਕ ਗਿਆ ਤਾਂ ਗੱਗੂ।
ਹਾਂ, ਨਾ ਨਾ, ਹਾਈ ਕੰਮ ਥੱਕਿਆ, ਹਾਈ ਕੰਮ ਬਥੇਰਾ ਕਰਨਾ ਪਿਆ।
ਤੇ ਚਾਰ ਸੌ ਦਾ ਹਿਸਾਬ ਹੈ, ਕਹਿੰਦਾ ਮੇਰੇ ਤੀਹ ਕੁ ਦਿਨ ਲੱਗੇਗੇ।
ਨਾ ਨਾ, ਹਾਈ ਥੋੜੀ ਹਿਸਾਬ ਕਰਨਾ ਨਾ,
ਇਹਨਾਂ ਦੇ ਬੰਦੇ ਘੱਟ ਤੇ ਤਿੰਨ ਚਾਰ ਆਏ ਜਿਹੜੇ।
ਹਾਂ, ਉਹ ਵੀ ਕੱਟ ਦਾਂਗੇ। ਚੱਲ
ਹਾਂ,
ਹਿਸਾਬ ਨਹੀਂ ਕਰਨਾ ਹੈ। ਹਾਈ
ਚਾਹੇ ਲਿਸਟ ਕੜਚੀਆਂ ਦਾ ਟਾਈਮ ਪਾਸ ਕਰ ਦਿਆਂਗੇ ਕਿ ਨਹੀਂ?
ਹਾਈ ਕੰਮ ਬਥੇਰਾ ਪਿਆ।
ਤੂੰ ਦਸਤਾਨੇ ਪਾ, ਫੋਨ ਪਾ ਜੇਬ ਚ, ਆਪਾਂ ਮਾਲ ਪੱਤਾ ਰਲਾਉਨੇ ਆ ਤਾਂ ਲਾ ਤਾਂ ਸਮਝ ਇਹਨਾਂ ਨੇ।
ਚੱਲ ਚੱਲ ਚੱਲ,
ਮੋਬਾਈਲ ਹੋਰ ਲਿਆ ਜੀ।
ਹੈ
ਲਿਆਉਣਾ ਮੋਆ ਤਕਰਾਰ ਕਾਊਂਟਰ ਤੇ ਦਿੰਦਾ
ਇੱਥੇ ਵਾਹਿਗੁਰੂ
ਅੱਛਾ,
ਅਰੇ ਨਾਲ ਤੋਂ
ਵਾਹਿਗੁਰੂ।
ਤੇ ਆਪਣੇ ਵੀਜ਼ੇ ਦਾ ਕੀ ਬਣਿਆ ਕਿ ਲਵਾਇਆ ਨਹੀਂ?
ਵੀਜ਼ਾ ਲਵਾ ਰੱਖਿਆ, ਪਾਸਪੋਰਟ ਫੜਾਉਣ ਗਏ ਪਰਸੋਂ।
ਪਾਸਪੋਰਟ ਦਾ ਕਿੱਦਾਂ ਦਾ ਹੈ?
ਵੀਜ਼ੇ ਦੀ ਖੁਸ਼ੀ 'ਚ ਮੇਰਾ ਨਵਾਂ ਆਈਫੋਨ ਗਿਆ ਹੈ।
ਨਾ
ਪਾਸਪੋਰਟ ਦਾ ਕਿੱਦਾਂ ਦਾ ਬਣਵਾਇਆ ਤੂੰ?
ਮੋਬਾਈਲ ਹੈਗਾ ਫੜਾ ਕੇ ਪਰਸੋਂ ਆਇਆ।
ਪਾਸਪੋਰਟ ਤਾਂ ਘਰਾਂ ਘਰਾਂ 'ਚ ਟਰੰਕ ਟਰੰਕਾਂ 'ਚ ਪਏ ਨੇ ਵਾਧੂ।
ਟਰੰਕਾਂ 'ਚ ਪਏ ਨੇ, ਆਪਣਾ ਨਹੀਂ ਹੈਗਾ ਫਿਰ ਹੁਣ ਇੱਥੇ।
ਆਪਾਂ ਟਰੰਕ 'ਚ ਰੱਖਣ ਵਾਲਾ ਬੰਦਾ ਨਹੀਂ ਨਾ ਗੱਗੂ।
ਇਹ ਟਰੰਕ ਵਾਲਾ ਬਣਵਾਇਆ ਨਹੀਂ ਇਹ,
ਇਹ ਇਹ ਤਾਂ ਕਹਿੰਦਾ ਮੈਂ ਤਾਂ ਦੁੱਧ ਦਾ ਹਿਸਾਬ ਲਿਖੀ ਜਾਂਦਾ, ਕਹਿੰਦਾ ਮੈਂ ਤੇ ਤੇ ਮੈਂ ਕਿਹਾ ਗੱਗੂ ਨਹੀਂ ਲਿਖਦਾ, ਫਿਰ ਬੰਦੇ ਬੰਦੇ ਦਾ ਫਰਕ ਹੁੰਦਾ ਹਨਾ।
ਕੌਣ
ਉਹ ਦੁੱਧ ਦੇ ਹਿਸਾਬ ਵਾਲਾ ਹੀ ਉਰੇ ਉਹ ਉਹ ਤਾਂ ਦਸ ਸਾਲ ਟੱਪ ਗਏ ਰੀਨਿਊ ਕਰਾਉਣ ਵਾਲਾ।
ਫੜਾਇਆ ਏਜੰਟ ਨੂੰ, ਏਜੰਟ ਨੂੰ ਫੜਾਇਆ ਪਰਸੋਂ, ਅੜੀ ਸਾਲ ਲਿਆ ਸੀ ਉਹਦੇ ਫੜਾ ਕੇ ਆਇਆ ਸੀ।
ਤੇ ਉਹ ਚੱਕ ਦਸਤਾਨੇ ਉਹਦੇ, ਇੱਕ ਉਹਨੂੰ ਫੜਾ ਦੀ ਮਨਪ੍ਰੀਤ ਨੂੰ, ਆ ਤੂੰ ਪਾ ਲਾ।
ਸ਼ਾਪਿੰਗ ਕਰਕੇ ਆਪਾਂ ਵੀਹ ਹਜ਼ਾਰ ਦੀ ਮੈਂ
ਨਹੀਂ, ਫਿਰ ਏਜੰਟ ਨੂੰ ਫੜਾ ਜਾਂਦਾ ਕੰਮ ਨਹੀਂ ਚੱਲਣਾ।
ਕਿਵੇਂ ਨਾ ਉਹ
ਹਾਂ
ਐਂ ਤਾਂ ਏਜੰਟ ਵੀਜ਼ਾ ਨਹੀਂ ਲਾ ਸਕਦਾ ਜਿਵੇਂ।
ਨਾ ਉਹ ਏਜੰਟ ਤੋਂ ਵੀਹ ਹਜ਼ਾਰ ਉਹਨੂੰ ਫੜਾ ਕੇ ਆਇਆ ਸੀ, ਉਹ ਕਹਿੰਦਾ ਇੱਥੇ ਆ ਜੂ, ਅੜੀ ਸਾਲ ਆਇਆ ਸੀ ਉਹ
ਅੱਛਾ ਅੱਛਾ ਅੱਛਾ
ਹਾਈ
ਉੱਥੇ ਉੱਥੇ ਫੜਾ ਕੇ ਆਇਆ ਸੀਗਾ।
ਅੱਛਾ, ਕਿਹੜੀ ਕੰਟਰੀ ਦਾ ਲਵਾਤਾ ਲਵਾਏਗਾ ਫਿਰ?
ਕੁਵੈਤ
ਗੋਲੇ ਵਾਲੇ
ਹੈਂ
ਕੁਵੈਤ।
ਬਠਿੰਡੇ ਜ਼ਿਲ੍ਹੇ 'ਚ
ਯਾਰ, ਇਹ ਤਾਂ ਮਜ਼ਾਕ 'ਚ ਪਾਉਂਦੇ ਆਪਣੇ ਗੱਲ ਬਾਈ, ਉਹਦੇ ਪਤਾ ਲੱਗੂ ਜਿਹਦੇ
ਇਹਦਾ ਮਜ਼ਾਕ ਹੁੰਦੇ ਨੇ, ਪਤਾ ਨਹੀਂ। ਆਹੋ,
ਵੀ ਗੱਗੂ ਕਿੱਧਰ ਗਿਆ ਸੀ, ਹਰੇ ਨੂੰ ਗਿਆ, ਇਹਨਾਂ ਨੂੰ ਐ ਲੱਗੂਗਾ।
ਵੀ ਹਰਾ ਲੈਣ ਜਾਣਾ ਸੀ, ਗੱਗੂ ਕਿੱਥੇ ਐ?
ਹਾਂ,
ਇਹ ਭਾਲ ਹੈ ਵੀ ਕਿੱਧਰ ਲੱਗਾ ਹੈ।
ਭਾਲਣਗੇ ਕਿੱਧਰ ਆ?
ਹਾਂ
ਯਾਦ ਕਰਨਗੇ ਤੈਨੂੰ। ਹਰਾ ਵੱਢਣਾ ਹੋਇਆ ਜਦੋਂ ਖਾਲ ਮਾਰਨਾ ਹੋਇਆ, ਗੱਗੂ ਗਾਊ ਯਾਦ।
ਹਾਂ, ਖਾਸ ਮਾਰਨੇ ਸਾਡੀ ਹੈ।
ਹਾਂ,
ਵਧੀਆ ਝਾਕ ਨਹੀਂ ਰਿਹਾ ਕਰਨੀ ਆਪਦਾ, ਚੜ ਕੇ ਮੋਟਰਸਾਈਕਲ ਤੇ ਟਰੈਕਟਰ ਤੇ
ਝਾਕ ਤਾਂ ਫਿਰ ਹੁਣ ਤੂੰ ਯਾਦ
ਵਾਹ ਓਏ
ਜਾ ਵੜਿਆ ਕਰਾਂਗੇ।
ਕਰਨਗੇ।
ਤੇਰੇ, ਉਹ ਉਹ ਪਛਤਾਇਆ ਕਰੂ ਮਸ਼ੀਨ ਤੇ ਜਾਣਾ, ਮਸ਼ੀਨ ਦਾ ਕੰਮ ਜਿਹੜਾ ਹੋ ਜੂਗਾ।
ਹੁਣ ਐ ਝਾਕੀ ਇਹਨੇ ਗੱਗੂ ਆਊਗਾ।
ਆਪਾਂ ਫਿਰ ਕੀ ਲੈਣਾ ਮਸ਼ੀਨ ਤੋਂ, ਜਦੋਂ ਆਪਾਂ ਤਾਂ ਉੱਥੋਂ ਪਾਇਆ ਕਰਾਂਗੇ ਸਟੇਟਸ ਕਿਹੜੀਆਂ
ਹੋਰ
ਸਿੱਧਾ ਸਿੱਧਾ।
ਮਾਂ ਦੀਆਂ ਪੱਕੀਆਂ ਵਾਲਿਆ ਲਾ ਗਾਣਾ ਲਾ ਦਿਆ ਕਰਾਂਗੇ।
ਗਾਣੇ ਦਾ
ਨਾ ਨਾ
ਹੈ,
ਤੁੱਕੇ ਹੀ ਕੱਢ ਰੱਖੀ ਆ, ਬਾਹਰਲੇ ਦੇਸਾਂ ਵਾਲੇ ਗਾਣੇ ਹੀ ਰਹਿੰਦੇ ਪਰਦੇਸੀਆਂ ਵਾਲੇ।
ਨਾ ਨਾ,
ਕਹਿ ਕੇ ਹਟਾਉਣਾ ਪੈਂਦਾ ਬਈ ਗਾਣਾ ਬਦਲ ਲਾ ਯਾਰ।
ਉਹ ਤਾਂ ਅਸੀਂ ਊਂ ਲਾ ਦਿੰਦੇ ਆ।
ਯਾਰ ਖੈਰ ਬੰਦਾ ਠੀਕ ਆ, ਹੱਸੀ ਜਾਂਦੇ ਇਹਦੇ ਨਾਲ
ਉਹ ਇੱਥੇ ਕੀ ਆ ਬਾਗ ਦੇ।
ਮਸਤ ਹੈ, ਵਧੀਆ ਹੈ, ਹਾਸੀ ਮਜ਼ਾਕ ਬੰਦਾ ਹੈ।
ਹੈ। ਉਹ ਪਾਟੇਗਾ ਨੂੰ ਮੂਹਰੋਂ ਆਏ ਚਿਪੇ ਹੋਏ ਹੁੰਦੇ, ਇੱਥੋਂ ਉਂਗਲ ਦਾ ਟਪਾ ਲਾ, ਖਿੱਚਣ ਤੇ ਜ਼ੋਰ ਦੇਖ
ਬਸ ਬਸ, ਆਪੇ ਹੋ ਗਿਆ, ਆਪੇ ਖੁੱਲ ਜਾਣਗੇ।
ਇਹ ਤਾਂ ਫਿਰ ਸਾਨੂੰ ਬਾਹਰ ਲੋੜ ਪਿਆ ਕਰੂ, ਸਿੱਖਦੇ ਹਾਂ ਵੀ ਕਿਵੇਂ ਹੈ।
ਹੈ। ਹਾਂ ਵੀ ਉਹ ਕੰਸਟਰਕਸ਼ਨ ਵਾਲੇ ਕੰਮ ਤੇ
ਇਹ ਵੀ ਗੱਲ ਹੈ ਯਾਰ। ਤੇ ਹੋਰ ਕਿ ਨਹੀਂ, ਦਸਤਾਨਾ ਤੋਂ ਬਿਨਾਂ ਤਾਂ ਕੰਮ ਨਹੀਂ ਹੁੰਦਾ ਬਾਹਰ।
ਨਾ
ਇਹਨੂੰ ਲਪਾਈ ਸਿਖਾ ਕੇ ਤੋਰਾਂਗੇ ਇੱਥੋਂ, ਇਹ ਕੰਮ ਕਰ ਲਿਆ ਕਰੂਗਾ।
ਨਾ,
ਠੀਕ ਆ, ਉਹ ਮਿਸਤਰੀਆਂ ਨਾਲ ਚੜ ਪੈੜ ਤੇ
ਉਹ ਤਾਂ ਹੱਥ ਵੱਡ ਦੁਖਾਂਦਾ, ਹੋਰ ਕੰਮ ਸਿੱਖਾਂਗੇ ਫਿਰ।
ਨਾ, ਉਹ ਜਿਹੜਾ ਬੰਦੇ ਕੋਲ ਜਾਣਾ ਰਿਸ਼ਤੇਦਾਰੀ ਆ ਉਹਦਾ।
ਤੂੰ ਰੋਟੀ ਖਾਇਆ
ਹਾਂ ਹਾਂ
ਪੁੱਛਿਆ ਸੀ ਉਹਨੂੰ।
ਪਹਿਲਾਂ? ਓ ਹੈਲੋ,
ਕੰਮ ਹੀ ਵਾਸਤਾ ਖਾਣਾ ਚਾਰ ਪੰਜ ਘੰਟੇ ਡਿਊਟੀ ਕਰ ਸਾਰੀ।
ਅੱਛਾ।
ਰੋਟੀ ਖਾਇਆ? ਚਾਰ ਪੰਜ ਘੰਟੇ ਰੋਟੀ।
ਅੱਠ ਰੋਟੀਆਂ ਖਾ ਕੇ ਅੱਜ।
Very good. ਇੱਕ ਰਹਿ ਗਈ, ਨੌ ਦੀ, ਨੌ ਦੀ ਮੰਗ ਕਰੀ ਸੀ ਤੂੰ।
ਵਾਈ ਭੁੱਖ ਲੱਗੀ ਸੀ।
ਨਹੀਂ, ਉਹ ਐ ਨਾ ਆਖਿਆ ਕਰ ਵੀ ਅੱਠ ਨੂੰ ਕਦੇ ਦੋ ਤਿੰਨ ਕੁ ਫੁਲਕੇ ਖਾਦੇ, ਫਿਰ ਬਾਹਰ ਵਾਲਾ ਅਗਲਾ ਕਹਿੰਦਾ ਵੀ ਫਿਰ ਬਾਈ ਉਹ ਆਖਣਗੇ ਵੀ ਇੰਨਾ ਤਾਂ ਹਿਸਾਬ ਚ ਨਹੀਂ ਆਉਣਾ ਕਹਾਣੀ, ਫਿਰ ਤਾਂ ਖਰਚਾ ਹੀ ਆਪ ਖਾ ਜਾਂਗੇ ਆਪਾਂ।
ਰੱਖਣਾ ਨਹੀਂ ਕਿਸੇ ਨੇ ਵੀ ਕੋਈ।
ਓਏ ਅੱਜ ਅੱਜ ਭੁੱਖ ਆਏ ਨਹੀਂ, ਆਏ ਨਹੀਂ, ਅੱਜ ਭੁੱਖ ਵਾਈ ਲੱਗੀ ਸੀ।
ਤੂੰ ਐਂ ਕਰ ਦੋ ਦੋ ਕੁ ਫੁਲਕੇ ਖਾ ਕੇ
ਜਾ ਵੱਜ ਕੇ ਬਾਈ ਦੀ ਗੱਲ ਸੁਣ।
ਜਾ ਭੱਜ ਕੇ ਆਹ ਚੱਕ ਮਸਾਲਾ ਥੱਲੇ
ਹਾਂ, ਆ ਪਾਣੀ ਪੀ, ਮਸਾਲਾ ਕਹਿੰਦੇ ਮਸਾਲਾ ਖਾਓ।
ਜਹਾਜ਼ ਤੋਂ ਜਹਾਜ਼ ਤੋਂ ਥੱਲੇ ਆ ਜਾ ਮਿਸਤਰੀ ਕਹਿੰਦਾ।
ਮੱਖਣ ਇੱਕ ਮੱਖਣ
ਗੱਗੂ ਮਿਸਤਰੀ ਕਹਿੰਦਾ ਜਹਾਜ਼ ਤੋਂ ਕਹਿੰਦਾ ਥੱਲੇ ਆ ਜਾ ਕਿਤੇ, ਕਹਿੰਦਾ ਕਿਤੇ ਜਹਾਜ਼ ਉੱਡ ਜੇ, ਕਹਿੰਦਾ ਥੱਲੇ
ਥੱਲੇ ਲਾ ਲਓ ਜਹਾਜ਼।
ਮੱਖਣ ਦੇ ਇਹ ਕਹਿੰਦੇ
ਆ ਜੇ।
ਵਾਹਿਗੁਰੂ।
ਆਦੇ ਦਾ ਚਾਰ ਤੇ ਆਲੂਆਂ ਦੀ ਦਾਲ ਦੇਖ ਝੱਟ ਫੇਰ।
ਯੈਸ, ਚੁੱਲ੍ਹੇ ਕੋਲੇ ਬਹਿ ਕੇ ਖਾਵਾਂਗੇ।
ਹਾਂ, ਮਿਸਤਰੀ ਦੀ ਰੋਟੀ ਤਾਂ ਪਈ ਹੈ, ਚਾਰ ਦੀ ਦਾਲ ਪਾ ਲਓ ਤੁਸੀਂ।
ਪਾਉਣਾ ਰੋਟੀ ਲੈ ਆ ਬਾਈ ਦੀ ਓਏ। ਬਣਾ ਲਾ ਮਾੜਾ ਜਿਹਾ, ਬਣਾ ਲਾ, ਰੁੱਖਾ ਹੋ ਗਿਆ। ਚਾਰ ਕਬੱਠਣਾ ਦਾ ਪਾਣੀ ਪਾ ਕੇ ਰੱਖ ਲਿਆ ਕਰ ਉਹਨਾਂ ਕਾ। ਚਾਕੀ
ਦੇ ਯਾਰ।
ਐ ਮਿਸਤਰੀਆਂ ਦਾ ਆ ਲੈ
ਦੇਖਿਓ।
ਮਿੱਤਰੋ, ਰੋਟੀ ਖਾਦੀ ਆ, ਮੂੰਹ ਮਿੱਠਾ ਕਰ ਲੋ ਚੌਲਾਂ ਦੇ ਪਾਪੜ ਨਾਲ। ਖਾ ਜਾ, ਸਮੈਂਟ ਵਿੱਚ ਹੀ ਕੀ ਹੁੰਦਾਗਾ। ਉਲਟ ਜਾ ਭਰਾਵਾ, ਗੁੱਸੇ ਕਾ ਤਾਂ ਹੁੰਦਾ।
ਵਾਹਿਗੁਰੂ। ਪੰਜ ਵੱਜ ਕੇ ਵੀਹ ਮਿੰਟਾਂ ਦਾ ਟਾਈਮ ਹੋ ਗਿਆ ਤੇ ਅੱਜ ਮਾਤਾ ਨੇ ਮਿਸਤਰੀਆਂ ਨਿਸ਼ਾਨੀ ਧਰ ਕੇ ਭੇਜੀ ਆ।
ਨਿਸ਼ਾਨੀ ਕਰਕੇ ਭੇਜਿਆ।
ਦੁੱਧ ਰੋਜ਼ ਭੁੱਲ ਜਾਂਦੇ ਕਿਹੜਾ ਮਿੱਠਾ ਕਿਹੜਾ ਫਿੱਕਾ, ਹੋਪੜੇ ਵਾਲੀ ਗੱਲ ਹੋ ਜਾਂਦੀ ਆ ਆਉਂਦੇ ਆਉਂਦੇ।
ਮੈਂ ਨਿਸ਼ਾਨੀ ਕੋਈ ਦੀਦੀ ਨਹੀਂ।
ਹੈ ਐਂ ਦੇਖ ਨਿਸ਼ਾਨੀ। ਹਾਂ, ਟੌਫੀ ਦਾ ਕਾਗਜ਼ ਪਿਆ, ਇਹ ਮਿੱਠਾ ਹੈਗਾ।
ਤੇ ਕੋਲੇ ਅੱਡੋ ਅੱਡ ਦੇ ਪਤਾ ਕਰ, ਕਬਾਟੀ ਚ ਪਤਾ ਕਰ, ਕੌਲੇ ਚ ਪਤਾ ਕਰੋ।
ਉਹ ਫੇਰ ਹੋਪੜੇ ਹੋ ਜਾਂਦਾ, ਫਿਰ ਭੁੱਲ ਜਾਂਦੇ ਵੀ ਕਿਹੜਾ ਸੀਗਾ ਯਾਰ, ਦੱਸਿਆ ਇੱਥੇ ਆ ਕੇ ਫਿਰ ਚੈੱਕ ਕਰੀ ਜਾਂਦੇ ਆ।
ਜਾਂ ਗਲਾਸ ਅੱਡ ਅੱਡ ਦੇ ਭਾਂਡੇ ਚ ਪਾ ਦੇ ਵੀ।
ਠੀਕ ਆ, ਮਾੜਾ ਬਸ ਯਾਦ ਰੱਖ ਲਈ ਟੌਫੀ ਵਾਲਾ ਕਾਗਜ਼ ਆ ਬਾਈ ਦਾ ਦੁੱਧ ਆ ਉਹ। ਤੇ ਮਿਹਰਬਾਨੀ, ਸ਼ੁਕਰੀਆ ਭਾਈ। ਲਾ ਲਿਆ, ਸੋਹਣੀ ਡਿਊਟੀ ਲੱਗੀ ਅੱਜ ਦੀ। ਤੇ ਉਹ ਡੱਬਾ ਜਿਹਾ ਇੰਨਾ ਕੁ ਛੱਡਣਾ ਪਿਆ, ਉਹ ਜ਼ਿਆਦੇ ਤਰ ਸੀਗਾ, ਫਿਰ ਮਸਾਲਾ ਡਿੱਗੀ ਜਾਂਦਾ। ਤੇ ਮਥੀ ਹੋਈ ਡਿਊਟੀ ਜਿੰਨੀ ਕਿ ਅੱਜ ਦੀ ਸੀਗੀ, ਕਿੰਨਾ ਕੁ ਲੱਗ ਜੂਗਾ ਆਹੋ ਉਹਨਾਂ ਕਾ ਕਾਰੋਬਾਰ ਸੋਹਣਾ ਬਣਾਤਾ। ਨਹੀਂ ਸੈੱਟ ਆ। ਵਧਾਈਆਂ ਚੋਬਰਾ। ਦਸਤਾਨਾ ਦਾ ਨਹੀਂ ਗਿੱਲਾ ਕਰਤਾ ਮੇਰਾ, ਅੰਦਰੋਂ ਤਾਂ ਹੁੰਦਾ ਹੀ ਨਹੀਂ, ਕੱਟ ਹੀ ਭੇਜਦਾ ਇਹ। ਅਹ ਲੋਟਾ ਕੰਮ, ਅਗਲੇ ਦਿਨ ਦੀਆਂ ਤਿਆਰੀਆਂ ਫਿਰ ਸ਼ੁਰੂ ਹੋ ਗਈਆਂ। ਦਿਨ ਛਿਪਿਆ ਨਹੀਂ ਤੇ ਚੜਿਆ ਸਮਝੋ ਬਸ ਪੈਂਦੇ ਮਗਰੋਂ ਉੱਠਣ ਦਾ ਟਾਈਮ ਪਹਿਲਾਂ ਹੋ ਜਾਂਦਾ। ਐਂ ਹੁੰਦਾ ਨਾ ਮਿਸਤਰੀ ਸਿਆਲ 'ਚ ਕਿ ਵੱਡੀਆਂ ਹੁੰਦੀਆਂ ਰਾਤਾਂ।
ਤੁਹਾਨੂੰ ਐ ਸੀ ਕਾਲੇ ਵਰਗਾ ਦੇ ਜਾਂਦਾ ਇਕੱਠੇ ਦੇ ਜਾਂਦੇ ਕਿਸੇ ਦੇ ਘਰ,
ਆ ਫਿੱਕਾ ਉਧਰਲਾ।
ਕਿਸੇ ਦੇ ਜਾਂਦੇ ਮੈਂ ਕਿਹਾ।
ਹਾਂ, ਬੈਠੋਗੇ ਨਾ ਆਰਾਮ ਨਾਲ। ਕਿੰਨਾ ਕਾ ਪਾਣੀ ਉਹਨੇ ਪਾਣੀ ਛਿੜਕ ਲਿਆ, ਫਿਰ ਢੋਲ ਭਰ ਲਿਆਉਂਗਾ। ਉਹ ਵੱਧ ਉੱਡੂ, ਨਵਾਂ ਟਾਇਰ ਪਾਤਾ, ਵੱਧ ਭੱਜੂਗੀ, ਟਾਇਰ ਨਵਾਂ ਪਾਤਾ।